ਸਤਿ ਸ਼੍ਰੀ ਅਕਾਲ ਜੀ। ਮਲੋਟ ਦੇ ਨੈਸ਼ਨਲ ਹਾਈਵੇ ਤੇ ਖੜੇ ਹਾਂ ਤੇ ਤੁਸੀਂ ਇਸ ਵੇਲੇ ਲਾਈਵ ਤਸਵੀਰਾਂ ਦੇਖ ਰਹੇ ਹੋ ਮਲੋਟ ਦੇ ਨੈਸ਼ਨਲ ਹਾਈਵੇ ਦੇ ਵਿੱਚ ਦੀਆਂ, ਜਿੱਥੇ ਕਿ ਅਸੀਂ ਲਾਈਵ ਇਸ ਵੇਲੇ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ ਕਿ ਮਲੋਟ ਦਾ ਨੈਸ਼ਨਲ ਜੋ ਨੈਸ਼ਨਲ ਹਾਈਵੇ ਆ, ਉਹ ਜਾਮ ਕਰ ਦਿੱਤਾ ਗਿਆ। ਤੁਸੀਂ ਅਹ, ਜਿਹੜੇ ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਦੇਖ ਰਹੇ ਹੋ, ਜਿਹੜੇ ਕਿ ਇਸ ਵੇਲੇ ਅਹ, ਜਿਹੜੇ ਨਾਰੇ ਲਗਾ ਰਹੇ ਹਨ ਤੇ ਨਾਰਿਆਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਦੀ ਧੱਕਾਸ਼ਾਹੀ ਦੇ ਜਿਹੜੇ ਨਾਰੇ, ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਜਿਹੜੀ ਕੀਤੀ ਜਾਂਦੀ ਪਈ ਆ। ਸੋ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਅ, ਨੌਜਵਾਨ ਨੇ, ਉਹ ਮਲੋਟ ਦੇ ਜੀਟੀ ਰੋਡ ਤੇ ਬੈਠ ਗਏ ਆ ਤੇ ਇਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਵਜ੍ਹਾ ਹੈ ਜਿਸ ਦੀ ਵਜ੍ਹਾ ਕਰਕੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ? ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਮਲੋਟ ਦਾ ਜਿਹੜਾ ਜੀਟੀ ਰੋਡ ਹੈ, ਨੈਸ਼ਨਲ ਹਾਈਵੇ, ਉਹ ਜਾਮ ਹੋ ਗਿਆ ਹੈ। ਵੈਸੇ ਤੁਹਾਨੂੰ ਇੱਕ ਵਾਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਹ, ਮੈਂ ਕਹੂੰਗਾ ਕੈਮਰਾਮੈਨ ਨੂੰ ਜਿਹੜੀਆਂ ਤ- ਤਸਵੀਰਾਂ ਨੇ ਉਹ ਅਹ, ਨੈਸ਼ਨਲ ਹਾਈਵੇ ਦੀਆਂ ਵਿਖਾ ਦਿੱਤੀਆਂ ਜਾਣ। ਇੱਕ ਪਾਸੇ ਜਿਹੜਾ ਕੈਮਰਾ ਉਹ ਘੁਮਾ ਕੇ ਵਿਖਾਇਆ ਜਾਵੇ, ਜਿਹੜੀ ਇਸ ਵੇਲੇ ਦੀ ਜਿਹੜੀ ਸਪਲਾਈ ਹੈ, ਜਿਹੜੇ ਵਹੀਕਲਸ ਆ ਰਹੇ ਨੇ, ਤਾਂ ਉਹ ਦੂਜੇ ਪਾਸੇ ਦੇ ਜਿਹੜੇ ਵਹੀਕਲ ਇੱਕ ਪਾਸੇ ਦੀ ਜਿਹੜੇ ਬਾਜ਼ਾਰ ਵਿੱਚ ਦੀ ਲੰਘਦੇ ਜਿਹੜੇ ਨਜ਼ਰ ਆਉਂਦੇ ਪਏ ਆ, ਪਰ ਦੂਸਰੇ ਪਾਸੇ ਦੀ ਜਿਹੜਾ ਹੈ ਅਹ, ਇੱਕ ਜਿਹੜੀ ਸਰਵਿਸ ਲਾਈਨ ਹੈ, ਉਸ ਪਾਸੇ ਦੀ ਵੀ ਜਿਹੜੇ ਅਹ, ਜਿਹੜੇ ਸਾਧਨ ਨੇ ਉਹ ਜਾ ਰਹੇ ਆ। ਇੱਕ ਪਾਸੇ ਜਿਹੜੀ ਲਾਈਨ ਹੈ ਉਹ ਅਹ, ਜਿਹੜੀ ਨਿਰਵਿਘਨ ਚੱਲ ਰਹੀ ਹੈ, ਤਾਂ ਜ਼ਿਆਦਾ ਜਿਹੜੀ ਸਪਲਾਈ ਹੈ ਉਹ ਅਹ, ਸਾਧਨਾਂ ਦੀ ਜਿਹੜੀ ਇਹਦੇ ਨਾਲ ਪ੍ਰਭਾਵਿਤ ਨਹੀਂ ਹੋਈ ਹੈ। ਪਰ ਜਿਹੜੇ ਇੱਥੇ ਲੋਕ ਸਾਡੇ ਨਾਲ ਨੇ, ਜਿਨ੍ਹਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਅਸੀਂ ਉਹਨਾਂ ਨਾਲ ਅ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਜੀ।
ਅਹ ਪਿੰਡ ਰਾਏ ਕਲਾਂ।
ਕੀ ਮਾਮਲਾ ਹੈ ਜੀ? ਆਪਾਂ ਧਰਨਾ ਕਿਉਂ ਲਾਇਆ? ਕੀ ਮਾਮਲਾ ਜੀ ਇਹ?
ਮਾਮਲਾ ਜੀ, ਸਾਡੇ ਦੋ ਬੇਟੇ ਸੀਗੇ, ਉਹਨਾਂ ਦਾ ਐਕਸੀਡੈਂਟ ਹੋਇਆ ਦੋ ਤਰੀਕ ਨੂੰ।
ਜੀ ਜੀ।
ਠੀਕ ਹੈ ਜੀ। ਇੱਕ ਮੇਰਾ ਭਾਣਜਾ ਸੀ, ਇੱਕ ਭਤੀਜਾ ਸੀਗਾ ਜੀ।
ਜੀ।
ਦੋ ਤਰੀਕ ਨੂੰ ਐਕਸੀਡੈਂਟ ਹੋਇਆ, ਕੱਲ ਉਹਦੀ ਡੈਥ ਹੋ ਗਈ ਜੀ।
ਜੀ, ਕਿੰਨੇ ਮੈਂਬਰ ਸੀ ਟੋਟਲ?
ਤਿੰਨ ਮੈਂਬਰ ਸੀਗੇ ਜੀ।
ਐਕਸੀਡੈਂਟ ਦਾ ਮਾਮਲਾ?
ਹਾਂ, ਐਕਸੀਡੈਂਟ ਦਾ ਮਾਮਲਾ ਜੀ।
ਕਿੱਥੇ ਹੋਇਆ ਐਕਸੀਡੈਂਟ?
ਐਕਸੀਡੈਂਟ ਹੋਇਆ ਜੀ ਅਵਲ ਖਾਨੇ ਰਥੜੀਆਂ ਰੋਡ ਨੂੰ ਜਿੱਥੇ ਮੁੜਦੀ ਹੈ ਗੱਡੀ।
ਜੀ।
ਠੀਕ ਹੈ ਜੀ।
ਜੀ, ਆਪਾਂ ਰਹਿਣ ਵਾਲੇ ਕਿੱਥੋਂ ਦੇ ਆ?
ਆਪਾਂ ਰਾਇਕੀ ਕਲਾਂ ਦੇ ਰਹਿਣ ਵਾਲੇ ਹਾਂ ਜੀ।
ਜੀ।
ਤੇ ਇੱਕ ਇੱਕ ਬੇਟਾ ਸਾਡਾ ਗੁਰਜੋਤ।
ਰੈਕੇ ਕਲਾਂ ਇਹ ਕਿਹੜੇ ਏਰੀਆ ਦੇ ਵਿੱਚ ਰਹਿ ਗਿਆ?
ਤੇ ਬਠਿੰਡੇ ਜ਼ਿਲ੍ਹੇ ਚ ਪੈਂਦਾ ਜੀ।
ਜੀ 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 ਹਾਂਜੀ।
ਗੁਰਜੋਤ ਸਿੰਘ ਬੇਟੇ ਦੀ ਸਾਡੀ ਡੈਥ ਹੋ ਚੁੱਕੀ ਹੈ ਜੀ। ਇੱਕ ਬੇਟਾ ਸਾਡਾ ਤੜਫ ਰਿਹਾ ਮੌਤ ਦੇ ਨਾਲ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਕਦੋਂ ਦੀ ਗੱਲ ਦੱਸ ਰਹੇ ਤੁਸੀਂ ਇਹ?
ਇਹ ਦੋ ਤਰੀਕ ਨੂੰ ਐਕਸੀਡੈਂਟ ਹੋਇਆ ਸਰ।
ਜੀ ਜੀ।
ਠੀਕ ਹੈ, ਕੱਲ ਨੂੰ ਡੈਥ ਹੋ ਗਈ।
ਜੀ, ਇਹ ਜਿਹੜੇ ਤੁਹਾਡੇ ਨਾਲ ਲੋਕ ਨੇ, ਇਹ ਤੁਹਾਡੇ ਪਰਿਵਾਰਕ ਰਿਸ਼ਤੇਦਾਰ ਆ ਜਾਂ ਮੁਹੱਲੇ ਦੇ ਨੇ? ਅਹ ਕਿਹੜੇ ਸਾਥੀ ਨੇ ਤੁਹਾਡੇ ਜਿਹੜੇ?
ਸਾਰਾ ਸਾਡਾ ਪਰਿਵਾਰ ਆ ਜੀ ਇਹ, ਠੀਕ ਹੈ ਜੀ।
ਜੀ।
ਮਜ਼ਦੂਰ ਕਿਸਾਨ ਏਕਤਾ ਵੀ ਸਾਡੇ ਨਾਲ ਹੈ।
ਜੀ, ਮਤਲਬ ਕਿਸਾਨ ਅਹ, ਏਕਤਾ ਜਿਹੜੀ ਹੈ, ਉਹ ਤੁਹਾਡਾ ਜਿਹੜਾ ਕਿਸਾਨ ਨੇ ਉਹ ਤੁਹਾਡਾ ਸਾਥ ਦੇ ਰਹੇ, ਤੇ ਕਿਹੜੀ ਇਹ ਜਥੇਬੰਦੀ ਜਿਹੜਾ ਤੁਹਾਡਾ ਸਾਥ ਦੇ ਰਹੀ ਹੈ?
ਠੀਕ ਹੈ ਜੀ। ਇਹ ਜਥੇਬੰਦੀ ਅਹ, ਮਜ਼ਦੂਰ ਕਿਸਾਨ ਏਕਤਾ ਜਿਹੜੀ ਹੈ ਜੀ, ਉਹੀ ਸਾਡਾ ਸਾਥ ਦੇ ਰਹੀ ਹੈ ਜੀ।
ਜੀ ਜੀ ਆਪਾਂ ਮਾਮਲੇ ਤੇ ਦੁਬਾਰਾ ਵਾਪਸ ਆਈਏ ਕਿ ਕੀ ਮਾਮਲਾ ਕੀ ਸੀ?
ਮਾਮਲਾ ਇਹ ਸੀ, ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰ ਰਹੀ ਜੀ।
ਜੀ।
ਅਹ ਪੁਲਿਸ ਨੇ ਜਦੋਂ ਉੱਥੋਂ ਗੱਡੀ ਚੱਕ ਕੇ ਲੈ ਕੇ ਆਂਦੀ ਹੈ ਜੀ, ਪੁਲਿਸ ਨੇ ਆਪਦੀ ਕਸਟਡੀ ਦੇ ਵਿੱਚ ਗੱਡੀ ਲੈ ਜਾਂਦੀ। ਉਦੋਂ ਗੱਡੀ ਬਿਲਕੁਲ ਸਹੀ ਸੀਗੀ, ਕੱਲੀ ਜਿਹੜੀ ਅੱਗੋਂ ਬੰਪਰ ਫੁੱਟਿਆ ਸੀ ਉਹਦਾ ਜੀ।
ਜੀ।
ਨੰਬਰ ਪਲੇਟਾਂ ਗੱਡੀ ਤੇ ਲੱਗੀਆਂ ਹੋਈਆਂ ਸੀਗੀਆਂ ਜੀ।
ਇਹ ਕਿਹੜੇ ਸਾਧਨ ਸੀ ਜਿਹੜਾ ਆਪਸ ਦੇ ਵਿੱਚ ਟਕਰਾਏ ਆ?
ਇਹ ਅਹ, ਗੱ- ਕਾਰ ਸੀਗੀ ਜੀ।
ਜੀ।
ਠੀਕ ਹੈ ਜੀ।
ਅਹ ਜਿਹੜਾ ਤੁਹਾਡਾ ਪਰਿਵਾਰ ਸੀ ਉਹ ਕਾਰ ਤੇ, ਮਤਲਬ ਕਾਰ ਤੇ ਮੋਟਰਸਾਈਕਲ ਦੀ ਟੱਕਰ ਹੋਈ?
ਉਹ ਮੋਟਰਸਾਈਕਲ ਤੇ ਸੀਗਾ ਜੀ। ਟੱਕਰ ਹੋਈ ਹੈ ਜੀ।
ਜੀ, ਕਿਹੜੀ ਕਾਰ ਸੀ ਇਹ?
ਅਹ, ਕਾਰ ਲੀਵਾ ਟੌਸ।
ਜੀ ਜੀ ਹਾਂਜੀ।
ਕਾਰ ਇਹਨਾਂ ਨੇ ਕਸਟਡੀ ਦੇ ਵਿੱਚ ਜਦੋਂ ਲੈ ਲਈ ਜੀ, ਕਾਰ ਬਿਲਕੁਲ ਸਹੀ ਸੀਗੀ ਜੀ, ਕੱਲਾ ਐਕਸੀਡੈਂਟ ਅੱਗੋਂ ਬੰਪਰ ਹੋ ਜੂ ਹੋਇਆ ਸੀਗਾ। ਇਹਨਾਂ ਨੇ ਰਾਤੇ ਰਾਤ ਰਿਸ਼ਵਤ ਲੈ ਕੇ ਗੱਡੀ ਦੀਆਂ ਦੋਨੇ ਨੰਬਰ ਪਲੇਟਾਂ ਪੱਟਤੀਆਂ, ਸ਼ੀਸ਼ੇ ਦੇ ਇੱਟ ਮਾਰ ਕੇ ਵਿੱਚੋਂ ਸਾਰੇ ਪ੍ਰੂਫ ਗਾਇਬ ਕਰਤੇ ਤੇ ਚੈਸੀ ਨੰਬਰ ਤੇ ਗ੍ਰਾਈਂਡਰ ਮਾਰ ਕੇ ਸਬੂਤ ਮਟਾਤਾ ਵੀ ਇੱਥੇ ਨੰਬਰ ਕੋਈ ਮਿਲੇ ਨਾ।
ਤੁਸੀਂ ਗੱਡੀ ਵੇਖੀ ਹੈ?
ਹਾਂਜੀ, ਗੱਡੀ ਇੱਥੇ ਜਾ ਕੇ ਆਏ ਕਸਟਡੀ ਦੇ ਵਿੱਚ, ਮਾਲਕਾਨੇ 'ਚ ਗੱਡੀ ਖੜੀ, ਇਹਨਾਂ ਦੀ ਕਸਟਡੀ 'ਚ ਗੱਡੀ ਆ, ਮਿਲੀ ਭੁਗਤ ਆ ਜੀ।
ਮਾਲਖਾਨੇ 'ਚ ਖੜੀ, ਮਾਲਖਾਨੇ 'ਚ ਬਿਠਾਈ। ਉਸ ਤੋਂ ਪਹਿਲਾਂ ਤੁਸੀਂ ਗੱਡੀ ਵੇਖੀ ਸੀ ਉਹ?
ਉਸ ਤੋਂ ਪਹਿਲਾਂ ਅਸੀਂ ਗੱਡੀ ਵੇਖੀ ਸੀ ਜੀ, ਅਸੀਂ ਵੇਖ ਕੇ ਗਏ ਜੀ ਉਸ ਤੋਂ ਪਹਿਲਾਂ ਗੱਡੀ।
ਜੀ। ਉਹਦੀਆਂ ਤੁਹਾਡੇ ਕੋਲ ਕੋਈ ਅਹ, ਅਹ, ਕੋਈ ਕੈਮਰੇ ਸਾਰੇ?
ਸਾਰੇ ਪ੍ਰੂਫ ਆ ਜੀ ਸਾਡੇ ਕੋਲ। ਹਾਂ, ਸਾਰੇ ਟੋਟਲ ਪ੍ਰੂਫ ਆ ਸਾਡੇ ਕੋਲ। ਅਸੀਂ ਆਪਣੇ ਟੋਲ ਪਲਾਜ਼ੇ ਤੋਂ ਵੀ ਲੈ ਕੇ ਆਏ ਆ ਵੀਡੀਓ ਕਢਾ ਕੇ, ਇੱਕ ਦੋ ਹੋਰ ਪਿੱਛੇ ਤੋਂ ਵੀ ਲੈ ਕੇ ਆਏ ਵੀਡੀਓ ਕਢਾ ਕੇ। ਸਾਰਾ ਸਬੂਤ ਆ ਸਾਡੇ ਕੋਲ ਜੀ। ਸਾਰੇ ਸਬੂਤ ਇਕੱਠੇ ਕਰਕੇ ਫੇਰ ਇੱਥੇ ਬੈਠੇ ਆ ਜੀ। ਪੁਲਿਸ ਸਾਨੂੰ ਮਿੱਠੀ ਗੋਲੀ ਦੇ ਦਿੰਦੀ ਆ, ਪਰ ਕੋਈ ਕਾਰਵਾਈ ਨਹੀਂ ਕਰਦੀ।
ਅਹ, ਕੌਣ ਇੰਚਾਰਜ ਨੇ ਅਹ, ਜਿਨ੍ਹਾਂ ਨੇ ਜਿਹੜਾ ਕੋਲ ਤੁਹਾਡਾ ਕੇਸ ਸੀ ਇਹ?
ਉਹਨਾਂ ਦਾ ਨਾਮ ਸੀ ਕੀ ਦਾ ਸੀ? ਬਾਗ ਸਿੰਘ ਸੀਗਾ ਜੀ, ਬਾਗ ਸਿੰਘ ਏਐਸਆਈ।
ਜੀ।
ਹਾਂ,
ਥਾਣਾ ਮੁਖੀ ਨੂੰ ਮਿਲੇ ਹੋ ਤੁਸੀਂ?
ਉਸੇ ਨੂੰ ਮਿਲੇ ਸੀਗੇ ਜੀ।
ਥਾਣਾ ਮੁਖੀ ਨੂੰ ਮਿਲੇ ਹੋ ਤੁਸੀਂ? ਐਸਓ ਸਾਹਿਬ ਨੂੰ ਮਿਲੇ ਹੋ?
ਥਾਣਾ ਮੁਖੀ ਨੂੰ ਵੀ ਮਿਲੇ ਆ ਜੀ ਅਸੀਂ।
ਉਹਨਾਂ ਦਾ ਕੀ ਕਹਿਣਾ ਸੀ ਜੀ?
ਉਹਨਾਂ ਦਾ ਵੀ ਮਿੱਠੀ ਗੋਲੀ ਹੈ ਜੀ।
ਜੀ, ਕਹਿਣਾ ਕੀ ਹੈ ਪੁਲਿਸ ਦਾ?
ਪੁਲਿਸ ਦਾ ਕਹਿਣਾ ਬਸ ਕਾਰਵਾਈ ਕਰ ਦਾਂਗੇ, ਮੰਗਲਵਾਰ ਨੂੰ ਤੁਸੀਂ ਡੈੱਡ ਬੋਡੀ ਲੈ ਜਾਓ, ਬੱਚੇ ਦਾ ਸੰਸਕਾਰ ਕਰ ਦਿਓ ਤੇ ਬਾਅਦ ਦੇ ਵਿੱਚ ਆਪਾਂ ਉਹਨਾਂ ਨੂੰ ਅਰੈਸਟ ਕਰ ਲਾਂਗੇ। ਅਸੀਂ ਓਨਾ ਚਿਰ ਡੈੱਡ ਬੋਡੀ ਨਹੀਂ ਲੈ ਕੇ ਆਉਂਦੇ, ਨਹੀਂ ਸੰਸਕਾਰ ਕਰਦੇ, ਜਿੰਨਾ ਚਿਰ ਉਹ ਬੰਦਿਆਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮੇਨ ਮੰਗ ਕੀ ਹੈ ਤੁਹਾਡੀ, ਮੁੱਖ ਮੰਗ ਕੀ ਹੈ ਤੁਹਾਡੀ?
ਮੇਨ ਮੰਗ ਇਹ ਹੈ ਜੀ, ਉਹਨਾਂ ਨੂੰ ਕਸਟਡੀ ਦੀ ਇਨਸਾਫ ਦਿੱਤਾ ਜਾਵੇ ਜੀ, ਬੰਦੇ ਚੱਕੇ ਜਾਣ ਜੀ ਉਹ।
ਜੀ, ਟ੍ਰੇਸ ਹੋ ਗਏ ਬੰਦੇ?
ਨਹੀਂ ਹੋਏ ਜੀ, ਕੋਈ ਪਤਾ ਨਹੀਂ, ਗਾਇਬ ਹੀ ਕਰਤਾ ਜੀ ਉਹਨਾਂ ਨੇ ਸਾਰਾ ਕੁਝ ਗਾਇਬ।
ਮੁਲਾਜ਼ਮਾਂ ਨੂੰ ਮਿਲ ਕੇ
ਹਾਂ, ਮੁਲਾਜ਼ਮਾਂ ਨੂੰ ਮਿਲੇ ਹੋਏ ਆ, ਮਿਲੀ ਭੁਗਤਾ ਰਿਸ਼ਵਤ ਲਈ ਹੋਈ ਇਹਨਾਂ ਨੇ।
ਹੁਣ ਕਹਿੰਦੇ ਉਹ ਉਹਨਾਂ ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਕਾਰਵਾਈ ਨਹੀਂ ਹੋ ਰਹੀ ਉਹਨਾਂ ਦੀ।
ਗੱਡੀ ਅਪ- ਗੱਡੀ ਗੱਡੀ ਕਸਟਡੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਕੋਲ ਹੁਣ ਬੰਦਾ ਡਰਦਾ ਨਹੀਂ, ਵੜਦਾ ਨਹੀਂ ਕੋਈ, ਤੇ ਇਹਨਾਂ ਨੇ ਗ੍ਰੈਂਡਰ ਮਾਰ ਕੇ ਉੱਥੋਂ ਸਾਰਾ ਕੁਝ ਸਫਾਇਆ ਕਰਤਾ, ਸ਼ੀਸ਼ੇ ਭੰਨਾਏ ਕੋਲ ਖੜ ਕੇ।
ਬਾਈ ਜੀ, ਤੁਸੀਂ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ, ਜੇਕਰ ਮੰਨ ਲਓ ਤੁਹਾਡੀ ਜਿਹੜੀ ਗੱਲ ਆ ਉਹ ਜਲਦੀ ਨਹੀਂ ਸੁਣੀ ਜਾਂਦੀ ਤਾਂ ਕੀ ਜਿਹੜੀ ਰਣਨੀਤੀ ਅਪਣਾਓਗੇ?
ਅਸੀਂ
ਆਹ ਦੋਨੇ ਜਾਮ ਕਰਾਂਗੇ ਜੀ, ਆਹ ਦੋਨੇ ਜਾਮ ਕਰਾਂਗੇ।
ਅਸੀਂ ਜੀ
ਹੁਣ ਤਾਂ ਸਿੰਗਲ ਆ, ਬਾਅਦ ਚ ਦੋਨੇ ਕਰਾਂਗੇ ਜੀ।
ਅਸੀਂ ਇਦੋਂ ਵੀ ਵੱਡੀ ਕਾਰਵਾਈ ਪਾਵਾਂਗੇ। ਸਾਰੀਆਂ ਜਥੇਬੰਦੀਆਂ ਸਾਡੇ ਨਾਲ ਹੈ। ਅੱਜ ਤਾਂ ਇੱਕ ਪਾਸਾ ਕੀਤਾ, ਕੱਲ ਨੂੰ ਜੇ ਅੱਜ ਸਾਡੀ ਸੁਣਾਈ ਨਹੀਂ ਹੁੰਦੀ, ਕੱਲ ਨੂੰ ਅਸੀਂ ਸਾਰਾ ਹਾਈਵੇ ਸਾਰਾ ਜਾਮ ਕਰ ਦਾਂਗੇ।
ਬੰਦੇ ਹੋਰ ਆਈ ਜਾਂਦੇ ਜੀ, ਪੰਦਰਾਂ ਸੋਲਾਂ ਟਰੈਕਟਰ ਆਈ ਜਾਂਦੇ ਜੀ, ਉੱਥੋਂ ਪਿੰਡੋਂ ਆਈ ਜਾਂਦੇ ਆ। ਅਸੀਂ ਪੂਰਾ ਜਸ ਕੇ ਧਰਨਾ ਲਾਵਾਂਗੇ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬੰਦਿਆਂ ਨੂੰ ਜੀ। ਤਿੰਨ ਜਣੇ ਸੀ, ਇੱਕ ਦੀ ਡੈਥ ਹੋ ਗਈ, ਇੱਕ ਮੰਨ ਕੇ ਚਲੋ ਅਜੇ ਕੋਮਾ 'ਚ ਪਿਆ, ਇੱਕ ਲੇਡੀ ਸੀ, ਉਹਦੀ ਵੀ ਸੱਟਾਂ ਉਹ ਪਈਆਂ ਜੀ।
ਕੋਮਾ ਚ ਪਿਆ।
ਸਾਨੂੰ ਜਿੱਥੇ ਤੱਕ ਇਨਸਾਫ ਨਹੀਂ ਮਿਲਦਾ, ਉਹ ਬੰਦੇ ਸਾਨੂੰ ਪੇਸ਼ ਕਰ ਦੇਣ ਤੇ ਅਸੀਂ ਆਪਦਾ ਵੀ ਉਹ ਕਰ ਲਾਂਗੇ ਜੀ।
ਨਹੀਂ, ਇੱਥੇ ਆ ਜੀ,
ਭਾਈ ਜੀ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਕੀ ਆ?
ਗੁਰਜੋਤ ਸਿੰਘ।
ਇਹ ਅਹ, ਮਤਲਬ ਮੇਲ ਫੀਮੇਲ ਉਹਨਾਂ ਦਾ ਮਤਲਬ ਲੜਕਾ ਹੈ, ਲੜਕੇ ਦੀ ਡੈਥ ਹੋਈ ਹੈ ਗੁਰਜੀਤ ਸਿੰਘ।
ਲੜਕੇ ਦੀ, ਉਹਨਾਂ ਦੀ ਉਮਰ ਬਾਈ ਸਾਲ ਹੈ ਜੀ।
ਕਿੰਨੀ ਉਮਰ ਉਹਨਾਂ ਦੀ? ਮੈਰਿਟਲ ਸਟੇਟਸ ਕੀ ਆ? ਮਤਲਬ ਉਹ ਅਹ, ਵਿਆਹੇ ਹੈ ਜਾਂ ਨਹੀਂ, ਕੁਆਰੇ?
ਨਹੀਂ ਨਹੀਂ, ਵਿਆਹ ਨਹੀਂ, ਕੁਵਾਰਾ ਜੀ। ਉਹ ਬੀਏ ਉਹਨਾਂ ਦੀ ਫਾਈਨਲ ਹੋਈ ਸੀ, ਆਰਮੀ ਚ ਤਾਂ ਅਹ, ਭਰਤੀ ਹੋਈ ਸੀ।
ਭਰਤੀ ਸੀ ਆਰਮੀ ਦੇ ਵਿੱਚ?
ਜਾਂ ਆਰਮੀ ਜਾਣਾ ਸੀ ਬੇਟੇ ਨੇ, ਤਾਂ ਪੇਪਰ ਕਲੀਅਰ ਸੀਗਾ ਬੇਟੇ ਦਾ।
ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ malout ਦੇ ਵਿੱਚ ਜੀਟੀ ਰੋਡ ਤੇ ਜਿਹੜਾ ਧਰਨਾ ਲੱਗਿਆ ਹੈ, ਤੇ ਧਰਨੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਅਹ, ਨੌਜਵਾਨ ਨੇ ਜਿਹੜੇ ਅਹ, ਅਸੀਂ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸਿਆ ਹੈ, ਤਾਂ ਅਸੀਂ ਅਹ, ਜਿਹੜੀ ਇਹਨਾਂ ਦੇ ਜਿਹੜੇ ਬਿਆਨ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੇ ਇਹਨਾਂ ਦੇ ਦੱਸਣ ਮੁਤਾਬਕ ਐਕਸੀਡੈਂਟ ਦੇ ਵਿੱਚ, ਰੋਡ ਐਕਸੀਡੈਂਟ ਦੇ ਵਿੱਚ ਇਹਨਾਂ ਦੇ ਪਰਿਵਾਰਕ ਮੈਂਬਰ ਦੀ ਡੈਥ ਹੋ ਗਈ ਆ, ਤੇ ਡੈਥ ਹੋਣ ਤੋਂ ਬਾਅਦ ਜਿਹੜਾ ਹੈ ਇਹ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਆ। ਪੁਲਿਸ ਦੀ ਕਾਰਵਾਈ ਤੋਂ ਅਸੰਤੁਸ਼ਟ ਹੋਣ ਤੋਂ ਬਾਅਦ ਜਿਹੜਾ ਨੇ ਇਹਨਾਂ ਨੇ ਹੁਣ ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਹੈ। ਸੋ ਨੈਸ਼ਨਲ ਹਾਈਵੇ ਦੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। malout ਦੇ ਵਿੱਚ ਇਸ ਵੇਲੇ ਜਿਹੜਾ ਨੈਸ਼ਨਲ ਹਾਈਵੇ ਹੈ ਉਹ ਅ, ਪ੍ਰਦਰਸ਼ਨਕਾਰੀਆਂ ਦੇ ਵੱਲੋਂ, ਧਰਨਾ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜਾ ਜਾਮ ਕਰ ਦਿੱਤਾ ਗਿਆ ਹੈ। ਅਸੀਂ ਨਾਲ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਰਹੇ ਹਾਂ ਕਿ malout ਦੇ ਵਿੱਚ ਅ, ਜਿਹੜੀ ਜਿਹੜੀ ਲਾਈਨ ਨੂੰ ਜਿਹੜਾ ਹੈ ਉਹ ਜੀਟੀ ਰੋਡ ਦੀ ਜਿਹੜੀ ਇੱਕ ਸਪਲਾਈ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ, ਪਰ ਦੂਸਰੇ ਪਾਸੇ ਦੀ ਜਿਹੜੀ ਹੈ ਉਹ ਵਹੀਕਲ ਲੰਘ ਰਹੇ ਨੇ। ਵਹੀਕਲ ਲੰਘ ਰਹੇ ਤਾਂ ਬਾਜ਼ਾਰ ਵਿੱਚ ਦੀ ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ ਹੈ। ਨਾਲ ਨਾਲ ਜਿਹੜਾ ਹੈ ਉਹ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਜਲਦੀ ਸਾਡੀ ਮੰਗ ਨਾ ਪੂਰੀ ਕੀਤੀ ਤਾਂ ਅਸੀਂ ਇਸ ਜਿਹੜਾ ਧਰਨਾ ਹੈ ਇਸ ਨੂੰ ਹੋਰ ਜ਼ਿਆਦਾ ਅਸੀਂ ਆਪਣੇ ਜਿਹੜਾ ਅ, ਇਸ ਨੂੰ ਹੋਰ ਜ਼ਿਆਦਾ ਅਸੀਂ ਆਪਣੇ ਧਰਨਾ ਪ੍ਰਦਰਸ਼ਨ ਨੂੰ ਤਿੱਖਾ ਕਰਾਂਗੇ। ਇਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਸਾਡੀਆਂ ਦਸ ਤੋਂ ਪੰਦਰਾਂ ਜਿਹੜੀਆਂ ਟਰਾਲੀਆਂ ਨੇ ਹੋਰ ਵੀ ਭਰ ਕੇ ਆ ਰਹੀਆਂ, ਅਸੀਂ ਇਸ ਧਰਨਾ ਪ੍ਰਦਰਸ਼ਨ ਨੂੰ ਹੋਰ ਜ਼ਿਆਦਾ ਤਿੱਖਾ ਕਰ ਦੇਵਾਂਗੇ।
ਓਏ ਧਰਨਾ ਬਹਿ ਕੇ ਸਮਾਪਤ ਹੁੰਦਾ ਹੁੰਦਾ ਛੇ ਹੋ ਕੇ ਬਾਹਰ ਜਿਓ।
ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ malout ਦੇ ਜੀਟੀ ਰੋਡ ਤੇ ਜਿਹੜਾ ਹੈ ਉਹ ਅ, ਜਾਮ ਕਰ ਦਿੱਤਾ ਗਿਆ ਹੈ ਪਰਿਵਾਰ ਦੇ ਵੱਲੋਂ, ਜਿਨ੍ਹਾਂ ਦਾ ਅ, ਪਰਿਵਾਰ ਦਾ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਅ, ਇਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਹਨਾਂ ਦੇ ਪਰਿਵਾਰ ਦੇ ਅ, ਜੋ ਮੈਂਬਰ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਦੋ ਜੂਨ ਨੂੰ ਅ, ਨਜ਼ਦੀਕ ਪਿੰਡ ਪਿੰਡ ਰਥੜੀਆਂ ਦੇ ਵਿੱਚ, ਤਾਂ ਹੁਣ ਤੱਕ ਜੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਆ ਉਸ ਤੋਂ ਅੰਤ- ਅਸੰਤੁਸ਼ਟ ਹੋ ਇਹਨਾਂ ਨੇ ਜਿਹੜਾ ਜੀਟੀਵੀ ਸੌਰੀ ਜੀਟੀ ਰੋਡ ਨੂੰ ਜਿਹੜਾ ਹੈ ਉਹ ਜਾਮ ਕਰ ਦਿੱਤਾ ਹੈ।
ਤੁਸੀਂ ਗਾਂਹ ਕਿਉਂ ਹੁੰਨੇ ਆ ਯਾਰ? ਇਹਦਾ ਪੱਤਰਕਾਰ ਦਾ ਕੰਮ। ਓਏ ਮੈਂ ਦੇ ਆਉਣਾ ਉੱਤੇ ਬੈਠ। ਬਾਬੇ ਦੀ ਕਰਾਉਣੀ।
ਸੋ ਜੁੜੇ ਰਹੋ malout live ਦੇ ਨਾਲ। ਇਹ ਸਾਰੀ ਅਪਡੇਟ ਜਿਹੜੀ ਹੈ ਅਸੀਂ ਤੁਹਾਨੂੰ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਫਿਲਹਾਲ ਅ, ਮੈਨੂੰ ਇਜਾਜ਼ਤ।